ਯਾ ਮੈਂ ਤੁਹਾਡਾ ਵੈਕਰਜੀ ਕਾ ਖਾਲਸਾ ਵੈਕਰਜੀ ਦੇ ਪਤੇ ਸਾਥੇ ਮੈਂ ਤੁਹਾਡਾ ਆਪਣਾ ਵੀਰ ਦਵਿੰਦਰ ਸੋਲ ਜਰਨਲ ਸੈਕਟਰੀ ਪੰਜਾਬ ਅਮਰਜੀਤ ਬਾਬਾ ਜੀਵਨ ਸਿੰਘ ਦੀ ਏ ਰੱਖਿਆ ਵੈਲਫੇਅਰ ਐਸੋਸੀਏਸ਼ਨ ਹਾਂ ਜੀ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਤੁਹਾਨੂੰ ਡ੍ਰੈਸ ਪਵਾ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ ਅੱਜ ਬਕਰੇ ਤਰੀਕੇ ਦੇ ਵਿੱਚ ਤੁਸੀਂ ਦਿਖਾਈ ਦੇ ਰਹੇ ਹੋ ਕਿਦਾਂ ਦਾ ਮਹਿਸੂਸ ਕਰ ਰਹੇ ਹੋ ਜੀ ਇਹ ਸਰ ਬਹੁਤ ਵਧੀਆ ਇੱਕ ਉਪਰਾਲਾ ਵਾ ਸਾਰੇ ਜੋ ਕਿ ਆਪਣੇ ਕੰਟਰੋਲ ਸਰਕਾਰ ਰਪਾਲਾ ਸ਼ਹੀਦੀ ਰੰਡਾਵਾ ਉਹਨਾਂ ਵੱਲੋਂ ਜੋ ਕਿ ਇੱਕ ਵੱਖਰੀ ਪਛਾਣ ਬਣਾਈ ਗਈ ਆ ਉਹ ਅੱਦਾਂ ਸਰ ਸ਼ਹਿਰ ਦੇ ਵਿੱਚ ਜੁਪੀ ਬਿਹਾਰ ਤੋਂ ਜੰਮੂ ਕਸ਼ਮੀਰ ਤੋਂ ਹਿਮਾਚਲ ਪ੍ਰਦੇਸ਼ ਤੋਂ ਜਾਨਕਿ ਚਾਰ ਪੰਜ ਸਟੇਟਾਂ ਇਹਦੀਆਂ ਨੇ ਜਿੱਥੋਂ ਬਹੁਤ ਲੋਕ ਡਰਾਈਵਰ ਆ ਕੇ ਤੇ ਇੱਥੇ ਗੱਡੀ ਚਲਾਉਂਦੇ ਨੇ ਤੇ ਸ਼ਹਿਰ ਦੇ ਵਿੱਚ ਗੁਰੂ ਦੀ ਨਗਰੀ ਆ ਬਹੁਤ ਭੀੜ ਭੜਕਾ ਵਾ ਤੇ ਅਸੀਂ ਇਸ ਕਰਕੇ ਆਪਣੀ ਜੁਨੀਅਨ ਰਜਿਸਟਰ ਕਰਾਈ ਆ ਅਮਰਜੀਤ ਬਾਬਾ ਜੀਵਨ ਸਿੰਘ ਦੀ ਰੱਖਾ ਜੁਨੀਅਨ ਤਾਂ ਕਿ ਇਹ ਪਛਾਣ ਹੋ ਸਕੇ ਕਿ ਅਮਰਸਰ ਦੇ ਹੀ ਜਿਹੜੇ ਆ ਅਸੀਂ ਉਹ ਵੀ ਆਪਣੀ ਜੁਨੀਅਨ ਵਿੱਚ ਅਟੈਚ ਕਰਦੇ ਹਾਂ ਆਟਾਂ ਦੇ ਉੱਪਰ ਪੁਲਿਸ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੁਣ ਵਰਦੀਆਂ ਪਵਾਤੀਆਂ ਗਈਆਂ ਨਾਲ ਨਾਲ ਤੁਹਾਡਾ ਨਾਮ ਵੀ ਜੜਾ ਉਹ ਲਖਵਾਤਾ ਗਿਆ ਨੰਬਰ ਪਲੇਟ ਦੇ ਉੱਪਰ ਇਹ ਸਰ ਸਾਡੀ ਇੱਕ ਪਛਾਣ ਹੈ ਤੇ ਪੁਲਿਸ ਦੇ ਨਾਲ ਇੱਕ ਸੰਯੋਗ ਹੈ ਜੋ ਕਿ ਗੁਰੂ ਦੀ ਨਗਰੀ ਨੂੰ ਸਹੀ ਤਰੀਕੇ ਦੇ ਨਾਲ ਜੋ ਪਬਲਿਕ ਦੂਰੋਂ ਦੂਰ ਗੜ ਦੇ ਦੋ ਗੁਰੂ ਧਾਮਾਂ ਦੀ ਮੱਥਾ ਟੇਕਣ ਆਉਂਦੀ ਆ ਕਿ ਉਹ ਸਹੀ ਤਰੀਕੇ ਨਾਲ ਵਿਚਰ ਸਕਣ ਤੇ ਗੁਰਦੁਆਮਾ ਦੇ ਦਰਸ਼ਕਾਂ ਨੇ ਇਹ ਕਹੀ ਕਿ ਇਹਨਾਂ ਨੂੰ ਸਹਿਯੋਗ ਕਰ ਰਹੇ ਆ ਕਿ ਸਾਡੀ ਇੱਕ ਆਈਡੈਂਟੀਫਾਈ ਆ ਜਿਵੇਂ ਕਿ ਕੋਈ ਚੋਰ ਹੋ ਗਿਆ ਦੇ ਵਿੱਚ ਤੁਸੀਂ ਪੁਲਸਰ ਸਾਥ ਹੋਗੇ ਜਿਹੜੇ ਮਾੜੇ ਅੰਤਰ ਜਿਹੜੇ ਆਟੋ ਚਲਾ ਕੇ ਗਲਤ ਕੰਮ ਕਰ ਰਹੇ ਨੇ ਉਹਨਾਂ ਦੇ ਉੱਪਰ ਕਾਰਵਾਈ ਕਰਵਾਉਣ ਦੀ ਗੱਲ ਕਰੋਗੇ ਦੀ ਪੁਲਸਰ ਦੇ ਨਾਲ ਜਰੂਰ ਸਰ ਇਹ ਹੀ ਕੁਝ ਹੋ ਰਿਹਾ ਸਰ ਜਦੋਂ ਸਾਡੀ ਆਈਡੈਂਟੀਫਾਈ ਹੋ ਰਹੀ ਆ ਅਸੀਂ ਕਾਰਡ ਉਸੇ ਬੰਦੇ ਨੂੰ ਦੇਣਾ ਜਿਹਦਾ ਆਧਾਰ ਕਾਰਡ ਸਾਡੇ ਕੋਲ ਹੋਇਆ ਉਹਦਾ ਬਕਾਇਦਾ ਸਾਈਨ ਮੋਬਾਈਲ ਨੰਬਰ ਗੱਡੀ ਨੰਬਰ 80 ਨੰਬਰ ਤੱਕ ਅਹੀਂ ਉਹਦਾ ਪੈਨ ਕਾਰਡ ਤੱਕ ਆਪਣੇ ਕੋਲ ਰੱਖਦੇ ਆ ਤਾਂ ਕਿ ਉਹ ਬੰਦੇ ਦੀ ਪਛਾਣ ਹੋ ਸਕੇ ਕਿ ਇਹ ਵਾਕਿਆ ਹੀ ਅੰਮ੍ਰਿਤਸਰ ਸ਼ਹਿਰ ਦਾ ਵਾਸੀ ਆ ਅਹੀਂ ਜਾਂ ਦੂਸਰੇ ਜ਼ਿਲ੍ਹੇ ਦਾ ਜਾਂ ਦੂਸਰੀ ਸਟੇਟ ਦਾ ਉਹਨਾਂ ਨੂੰ ਅਹੀਂ ਆਪਣੀ ਜੁਨੀਅਨ ਦੇ ਨਾਲ ਅਟੈਚ ਨਹੀਂ ਕਰਦੇ ਕਿਉਂਕਿ ਅੰਮ੍ਰਿਤਸਰ ਜਿਹੜਾ ਵਾ ਇੱਕ ਬਹੁਤ ਵੱਡਾ ਜਿਹੜਾ ਵਾ ਟ੍ਰੈਫਿਕ ਦਾ ਬਣ ਚੁੱਕਾ ਸਰਦਰਦੀ ਬਣ ਚੁੱਕਾ ਪੁਲਸ ਵਾਸਤੇ ਤੁਹਾਡਾ ਇਹੋ ਸੰਯੋਗ ਹੈ ਬਾਕੀ ਜਿਹੜੇ ਬਾਜਣਗੇ ਉਹ ਇਹਨਾਂ ਸਾਹਬ ਨੂੰ ਪਤਾ ਲੱਗ ਜਾਣਾ ਕਿ ਜਿਹੜੇ ਜੁਨੀਫਾਰਮ ਤੋਂ ਆ ਇਹਨਾਂ ਦੇ ਗਾਲ ਦੇ ਵਿੱਚ ਕਾਰਡ ਨਹੀਂ ਇਹ ਬਾਹਰ ਦਾ ਬੰਦਾ ਵਾ ਇਹ ਕਾਟੋਮੈਟਿਕ ਪਛਾਣ ਆ ਠੀਕ ਹੈ ਪਾਲੀ ਸਰ ਕੀ ਕਹਿਣਾ ਚਾਹੁੰਦੇ ਹੋ ਵੱਡੀ ਕਿੰਤੀ ਦੇ ਵਿੱਚ ਆਟੋ ਵਾਲੇ ਈਕਾ ਵਾਲੇ ਤੁਹਾਡੇ ਕੋਲ ਪਹੁੰਚੇ ਨੇ ਫਰਦੀਆਂ ਪਾ ਕੇ ਅੱਜ ਅ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਕਿ ਸਾਡੇ ਨਾਲ ਸਾਥ ਦੇ ਕੇ ਇਹਨਾਂ ਨੇ ਅੱਜ ਆਏ ਨੇ ਮੇਰੇ ਕੋਲ ਦੱਸਣ ਆਏ ਨੇ ਕਿ ਵਧੀਆ ਹੀ ਵਰਦੀਆ ਪੁਆਇਆ ਲੋਕਾਂ ਨੂੰ ਵੀ ਮੇਰ ਕਰ ਰਹੇ ਆ ਤਾਂ ਮੈਂ ਇਹਨਾਂ ਦਾ ਸ਼ੁਕਰਾਨਾ ਕਰਦਾ ਸਾਰੇ ਦਾ ਬਹੁਤ ਵਧੀਆ ਪ੍ਰਾਲਾ ਕਰ ਰਹੇ ਨੇ ਨਾਲ ਬਾਕੀ ਇਹਨਾਂ ਦੇ ਗੱਡੀ ਗੁਡੀਆਂ ਲੋੜ ਵਾਸਤੇ ਹੀ ਕੋਈ ਨਾ ਕੋਈ ਪ੍ਰਾਲਾ ਕਰ ਰਿਹਾ ਵੀ ਕਿੱਦਾਂ ਕਿੱਦਾਂ ਨੂੰ ਸਟੈਂਡ ਬਣਾ ਕੇ ਦੇਨੇ ਆ ਕਿੱਦਾਂ ਕਰਦੇ ਹੋ ਮੈਂ ਐਸ ਕੇਬਾ ਦਾ ਰਜਿਸਟ੍ਰੇਸ਼ਨ ਕਰਕੇ ਇਹਨਾਂ ਨੂੰ ਤੇ ਅਹੀਂ ਦੱਸ ਦੇਵਾਂਗੇ ਵਧੀਆ ਨੇ ਬਹੁਤ ਵਧੀਆ ਇਹਨਾਂ ਦੀ ਪਛਾਣ ਬਣੀ ਇਹਨਾਂ ਦਾ ਕਸਟਮਰ ਵੀ ਵਧਿਆ ਵਾ ਇਸ ਕਰਕੇ ਮੈਨੂੰ ਖੁਸ਼ੀ ਹੈ ਕਿ ਅੱਜ ਆਏ ਨੇ ਰਤਨਵਾਦੀਆਂ ਦਾ ਹੋਰ ਆਟੋ ਵਾਲਿਆਂ ਨੂੰ ਕੀ ਮੈਸੇਜਾਂ ਜਾਂਦੇ ਹੋ ਉਹਨਾਂ ਦੇ ਵੱਲੋਂ ਹਜੇ ਆਪਣੀ ਵਰਦੀ ਨਹੀਂ ਪਾਈ ਗਈ ਮੈਂ ਤਾਂ ਉਹਨਾਂ ਨੂੰ ਇਹ ਕਹਿੰਦਾ ਵੀ ਇਹਨਾਂ ਨੂੰ ਵੇਖ ਕੇ ਸਿੱਖੋ ਕੁਝ ਇਹਨਾਂ ਨੂੰ ਵੇਖ ਕੇ ਕੁਝ ਸਿੱਖੋ ਜਿਹੜਾ ਕੋਈ ਵਰਦੀ ਪਾ ਗੂਗਾ ਉਹਦੀ ਇੱਕ ਪਛਾਣ ਬਣੇਗੀ ਬਾਹਰੋਂ ਆਇਆ ਜਿਹੜਾ ਕੋਈ ਬੰਦਾ ਹੋਏਗਾ ਯਾਤਰੀ ਉਹਦੇ ਵਾਸਤੇ ਬੰਦ ਚ ਵਿਸ਼ਵਾਸ ਹੋਏਗਾ ਕਿ ਇਹ ਬੰਦਾ ਇੱਕ ਵਿਸ਼ਲੀਕ ਹੈ ਤੂੰਦਾ ਇੱਕ ਬਣਿਆ ਇੱਕ ਵਿਸ਼ਵਾਸਪਾਤਰ ਹੈ ਉਹਦਾ ਕਸਟਮਰ ਵਧੇਗਾ ਇਸ ਕਰਕੇ ਇਹ ਜੁਨੀਫਾਰਮ ਪੋਣਾ ਇੱਕ ਸਾਡੀ ਪਛਾਣ ਆ ਤੇ ਇਹ ਕਰਕੇ ਫੌਜਦਾਨ ਨੂੰ ਬਰਕਰਾਰ ਰੱਖਣਾ ਇਹਨਾਂ ਦਾ ਕਸਟਮਰ ਵਧੂਗਾ। ਪਰ ਜੇਕਰ ਕਿਸੇ ਨੇ ਵਰਦੀ ਨਾ ਪਾਈ ਹੋਈ ਤਾਂ ਉਸ ਨੂੰ ਦਰਵਾਜ਼ੇ ਤੇ ਜਗਾ ਦੇ ਐਂਟਰ ਫੋਨ ਦਿੱਤਾ ਜਾਏਗਾ। ਨਹੀਂ ਜੀ ਨਹੀਂ ਨਹੀਂ ਬਿਲਕੁਲ ਹੀ ਇਹ ਅੱਗੇ ਦੱਸ ਦੱਸਦਾ ਵਾ ਜਿਨ੍ਹਾਂ ਨੇ ਵਰਦੀ ਪਾਈ ਆ ਅਸੀਂ ਸਿੱਧੇ ਸਿੱਧੇ ਪਾਰੇ ਇਹਨਾਂ ਨੂੰ ਕਰਕੇ ਸਾਰੇ ਵਰਦੀ ਵਾਲੇ ਹੀ ਦਰਵਾਜ਼ਾ ਦਾ ਏਰੀਆ ਕਵਰ ਕਰਨਗੇ। ਬਿਨਾ ਵਰਦੀ ਤੋਂ ਅਸੀਂ ਅੰਦਰ ਨਹੀਂ ਬਣ ਦੇਣਾ। ਸਾਰੇ ਗੇਟ ਸੀਲ ਕਰਾਂਗੇ ਕਿ ਵਰਦੀ ਵਾਲੇ ਹੀ ਅੰਦਰ ਗੱਡੀਆਂ ਚਲਾਉਣਗੇ। ਉਹ ਦੂਜਾ ਪਤਾ ਨਹੀਂ ਵੜਦੇ ਵਾ ਕੋਈ ਤਾਂ ਮੈਂ ਲਾਵਾ ਵਰਤੀਆਂ ਪਾੜ ਗਿਆ ਜਿਹੜੀਆਂ ਆਟੋ ਚਲਾਉਂਦੀਆਂ ਆ ਹਾਂ ਬਿਲਕੁਲ ਜੀ ਉਹਨਾਂ ਨੂੰ ਕਿਹਾ ਉਹ ਪਾਰ ਗਿਆ ਉਹਨਾਂ ਵੈਸੇ ਵਰਦੀਆਂ ਉਹ ਵਰਦੀਆਂ ਪਾਰ ਗਿਆ ਮਲਾਵਾ ਦੇ ਉਹ ਵੀ ਨਾਲ ਬਲਾ ਸਾਧ ਦਿੰਦੀਆਂ ਨੇ ਉਹਨਾਂ ਨੂੰ ਕਿਹਾ ਵਾ ਵਰਦੀਆਂ ਪਾਰ ਗਿਆ ਤਾਂ ਮੈਂ ਹਲਾਵਾ ਜਿਹੜੀਆਂ ਹੋਰ ਹਾਂ ਆਪਣਾ ਇਹ ਆਟਾ ਆਟਵਾ ਚਲਾਉਂਦੀਆਂ ਨੇ ਉਹਨਾਂ ਦੀ ਜਾਣਕਾਰੀ ਹੈ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਵੇਖੋ ਕਾਨੂੰਨ ਜਿਹੜੇ ਬਦਲ ਚੁੱਕੇ ਆ ਸਖਤ ਹੋ ਚੁੱਕੇ ਨੇ ਕਾਫੀ ਭਾਰੇ ਪੰਜਾਬਲੇ ਹੋ ਗਿਆ ਜਿਹੜੀ ਲੇਡੀਜ਼ ਆ ਉਹ ਬਹੁਤ ਜ਼ਿਆਦਾ ਫੋਨ ਜੂਜ਼ ਕਰਦੀਆਂ ਨੇ ਐਂਕਵਾ ਚਲਾਉਂਦੇ ਆ ਅਸੀਂ ਤੁਹਾਡੇ ਜਰੀਏ ਨਾ ਬੇਨਤੀ ਕਰਦੇ ਆ ਸਾਰਿਆਂ ਨੂੰ ਕਿ ਇੱਕ ਆਪਣੇ ਕਾਗਜ਼ ਪੱਤਰ ਰੱਖੋ ਇੱਕ ਹੈਲਮਟ ਪੋਣਾ ਜ਼ਰੂਰ ਕਰੋ ਮਤਲਬਕ ਜੇ ਕੋਈ ਸਿੱਖ ਆ ਤਾਂ ਉਹ ਆਪਣੀ ਦਸਤਾਰ ਬੰਨੇ 5.5 ਮੀਟਰ ਦਸਤਾਰ ਬੰਦੀ ਹੋਣੀ ਚਾਹੀਦੀ ਆ 5.5 ਮੀਟਰ ਤੋਂ ਘੱਟ ਨਹੀਂ ਹੋਵੇ ਨੰਬਰ 2 ਜਿਹੜੇ ਦੂਸਰੇ ਨੇ ਲੇਡੀਜ਼ ਨੇ ਪਹਿਲਾਂ ਉਹ ਵੀ ਆਪਣੀਆਂ ਦਸਤਾਰ ਬੰਨ ਲੈਣ ਤੇ ਉਹਨਾਂ ਨੂੰ ਜਿਹੜੀਆਂ ਦੂਧੀਆਂ ਨੇ ਹਨਵੜ ਪਾਉਣ ਾਨਵੜ ਪਾ ਕੇ ਰੱਖਣਗੇ ਅੱਗੇ ਵਾਸਤੇ ਤੇ ਪਿੱਛੇ ਵਾਲਾ ਵੀ ਕਈ ਯਾਰ ਕਹਿੰਦੇ ਨੇ ਕਿ ਪਿੱਛੇ ਵਾਲੇ ਦਾ ਕੀ ਮਤਲਬ ਆ ਜਾਨ ਸਾਰਿਆਂ ਤੇ ਹੈਗੀ ਆ ਅਗੇ ਚਲਾਉਣ ਵਾਲਾ ਰੇਵਰੀ ਪਾਊਗਾ ਜਿਹੜਾ ਪਿੱਛੇ ਬੈਠੇਗਾ ਉਹ ਵੀ ਚੱਲ ਬੜ ਪਾਏਗਾ ਤੇ ਬੇਨਤੀ ਹੈ ਕਿ ਜੂੜ ਪਾਓ ਫਾਰਮਰ ਦੇ ਕੋਲੋਂ ਲਾਗੂ ਕਰੋ